ਇੰਪੋਰਟੈਂਟ ਇਸ਼ੂ ਤੇ ਅੱਜ ਮੈਂ ਇਹ ਗੱਲ ਕਰਤੀ ਹੈ ਕਿ ਕੱਲ ਡੇਟ ਸੀ ਸਾਸਕਪਾਲ ਸਿੰਘ ਖਹਿਰਾ ਜੀ ਬੇਲ ਦੀ ਤੇ ਜਿਹੜੀ ਪਹਿਲੇ ਦਫਾ ਲਾਈ ਸੀ 195 ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਣ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਹੈ ਬੇਲ ਤੋਂ ਬਾਅਦ ਜਿਸ ਦਿਨ ਬੇਲ ਹੋਣੀ ਸੀ ਉਸ ਦਿਨ ਸਵੇਰ ਦੇ 2 ਵਜੇ ਇੱਕ ਬਿਲਕੁਲ ਫਾਲਸ ਕੇਸ ਧਾਇਰ ਕੀਤਾ ਗਿਆ ਸੋ ਥੈਟ ਇਨ ਨੂੰ ਜੇਲ੍ਹ ਚ ਰੱਖਿਆ ਜਾਏ ਇੱਕ ਬਿਆਨ ਲਿਆ ਗਿਆ ਇੱਕ ਆਦਮੀ ਜੇਲ੍ਹ ਦੇ ਵਿੱਚ ਕਸ਼ਮੀਰ ਸਿੰਘ ਉਹਦੀ ਵਾਈਫ ਕੋਲੋਂ ਕਿ ਕੁਝ ਅਣਪਛਾਤੇ ਬੰਦਿਆਂ ਨੇ ਆ ਕੇ ਘਰ ਮੈਨੂੰ ਡਰਾਇਆ ਧਮਕਾਇਆ ਸਾਨੂੰ ਮਾਰਨ ਦੀ ਧਮਕੀ ਦਿੱਤੀ ਸਾਸ਼ੁਕਪਾਲ ਸਿੰਘ ਖੈਰਾ ਸਾਰੇ ਨਾਲੋਂ ਪਹਿਲੇ ਸਾਰੇ ਪੰਜਾਬੀ ਜਾਣਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਉਹ ਕੋਈ ਪ੍ਰੋਫੈਸ਼ਨਲ ਨਹੀਂ ਉਹ ਸਿਆਸਤਦਾਨ ਨੇ ਦੂਜੀ ਪੀੜ੍ਹੀ ਦੇ ਸਿਆਸਤਦਾਨ ਨੇ ਉਹਨਾਂ ਦੇ ਲੇਟ ਫਾਦਰ ਸਾਹਿਬ ਸੁਖਜਿੰਦਰ ਸਿੰਘ ਜੀ ਇੱਕ ਨਾਮੀ ਪੰਜਾਬ ਦੇ ਪੋਲੀਟੀਸ਼ੀਅਨ ਰਹੇ ਨੇ ਮਨਿਸਟਰ ਰਹੇ ਐਮਐਲਏ ਰਹੇ ਬਹੁਤ ਵਾਰ ਸਾਹਿਬ ਸੁਖਪਾਲ ਸਿੰਘ ਖੈਰਾ ਖੁਦ ਤਿੰਨ ਵਾਰ ਦੇ ਐਮਐਲਏ ਨੇ ਲੀਡਰ ਆਫ ਦੀ ਆਪੋਜੀਸ਼ਨ ਪਹਿਲੇ ਰਹਿ ਚੁੱਕੇ ਐਨੀ ਅਨਫੋਰਚੂਨੇਟ ਗੱਲ ਹੈ ਕਿ ਹਿਊਮਨ ਰਾਈਟਸ ਦੀ ਇਤੋਂ ਤੱਕ ਵਾਇਲੇਸ਼ਨਸ ਹੋਣ ਕਿ ਉਸ ਦਿਨ ਝੂਠਾ ਇੱਕ ਕੇਸ ਦਾਇਰ ਕਰ ਦਿੱਤਾ ਜਾਏ ਤੇ ਉਸ ਕੇਸ ਦੀ ਜਿਹੜੀ ਕੱਲ ਬੇਲ ਲੱਗੀ ਸੀ ਉਸ ਸਾਰਿਆਂ ਨੂੰ ਹੀ ਇਸ ਗੱਲ ਦਾ ਪੂਰਨ ਫੇਜ਼ ਸੀ ਜੁਡੀਸ਼ਰੀ ਤੇ ਵੀ ਸਾਨੂੰ ਇਸ ਗੱਲ ਦਾ ਯਕੀਨ ਸੀ ਕਿ ਸਾਡਾ ਸਾਥੀ ਜਿਹੜਾ ਉਹ ਕੱਲ ਬੇਲ ਤੇ ਬਾਹਰ ਆ ਜਾਏਗਾ ਇੱਕ ਜਿਹੜੀ ਬਿਲਕੁਲ ਹੀ ਗੱਲ ਜਿਹੜੀ ਕੋਈ ਮੰਨ ਨਹੀਂ ਸਕਦਾ ਪੁਲਿਸ ਨੇ ਕੱਲ ਇੱਕ ਆਨਰੇਬਲ ਕੋਰਟ ਨੂੰ ਜਾ ਕੇ ਦਲੀਲ ਦੇ ਦਿੱਤੀ ਕਿ ਜੀ ਪੁਲਿਸ ਇਸ ਟਾਈਮ Rajasthan ਫਿਰ ਰਹੀ ਹੈ ਤੇ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ ਉਸ ਇਨਫੋਰਮੇਸ਼ਨ ਦੇ ਵਿੱਚ ਇੱਕ ਬਕਾਇਦਾ ਤੌਰ ਛੂਟਾ ਛੜੇੰਤਰ ਸਾ ਸੁਖਪਾਲ ਸਿੰਘ ਖੈਰਾਜੀ ਤੇ ਰਚਿਆ ਜਾ ਰਿਹਾ ਆਪਦੀ ਸਰਕਾਰ ਤੇ ਭਗਵੰਤ ਮਾਨ ਵੱਲੋਂ ਜਿਹਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਲਿੰਕ ਕਰ ਰਹੇ ਨੇ ਲਾਰੈਂਸ ਬਿਸ਼ਰੁਈਦ ਦੇ ਨਾਲ ਤੇ ਜੱਗੂ ਭਗਵਾਨਪੁਰੀਏ। ਇਸ ਤੋਂ ਹੋਰ ਅਨਫੋਰਚੂਨੇਟ ਕੀ ਗੱਲ ਹੋ ਸਕਦੀ? ਸਮੁੱਚੀ ਪਾਰਟੀ ਸ਼ੁਰੂ ਤੋਂ ਹੀ ਆਲ ਇੰਡੀਆ ਕਾਂਗਰਸ ਸਾਰੀ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਸਾਰੀ ਆਪਣੇ ਸਾਥੀ ਨਾਲ ਹੈ। ਸਾਨੂੰ ਪੂਰਨ ਫੇਥ ਹੈ ਸਾਡੇ ਜੁਡੀਸ਼ੀਅਲ ਸਿਸਟਮ ਉੱਤੇ ਮੇਰੀ ਆਪਣੀ ਪਰਸਨਲ ਅਪੀਲ ਐਜ਼ 리ਡਰ ਆਫ ਦੀ ਆਪੋਜੀਸ਼ਨ ਸਾਡੇ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਹੋਏਗੀ ਕਿ ਕਾਈਂਡਲੀ ਤੁਸੀਂ ਖੁਦ ਇੰਟਰਵਿਨ ਕਰੋ ਇਸ ਕਿਸਮ ਦਾ ਜਿਹੜਾ ਛੇੜਿਆੰਤਰ ਇਹ ਸਰਕਾਰ ਰਚਨਾ ਚਾਹਦੀ ਉਹਨੂੰ ਤੁਸੀਂ ਖੁਦ ਇੰਟਰਵਿਨ ਕਰਕੇ ਕਿਉਂਕਿ ਮੈਂ ਸਮਝ ਨਹੀਂ ਆ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੀ ਖੁਦ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ ਕੋਰਟ ਨੂੰ ਬਕਾਇਦਾਤ ਔਰ ਗਲਤ ਰਸਤੇ ਵੱਲ ਇਹ ਲੈ ਕੇ ਜਾ ਰਹੇ ਨੇ ਡੈਮੋਕ੍ਰੇਸੀ ਮੈਂ ਸਮਝੇ ਨਾ ਸਹੀ ਮੈਨੇ ਦੇ ਵਿੱਚ ਜੋ ਸੈਂਟਰ ਦੀ ਸਰਕਾਰ ਕਰ ਰਹੀ ਉਹੀ ਗੱਲ ਅੱਜ ਪੰਜਾਬ ਦੀ ਸਰਕਾਰ ਪੰਜਾਬ ਚ ਕਰ ਰਹੀ ਸਾਨੂੰ ਇਹ ਖੱਛਾ ਹੈ ਕਿ ਲਾਰੈਂਸ ਮਿਸ਼ਨੋਈ ਦਾ ਤੇ ਜੱਗੂ ਭਗਵਾਨਪੁਰੀਆ ਦਾ ਨਾਂ ਲੈ ਕੇ ਕੋ ਹੋ ਸਕਦਾ ਇਸ ਕਿਸਮ ਦੀ ਕੋ ਸਖਤ ਇਹਨਾਂ ਦੇ ਖਿਲਾਫ ਇਸ ਕਿਸਮ ਦੀ ਕੋ ਕਾਰਵਾਈ ਤੇ ਕੇਸ ਰਜਿਸਟਰ ਕੀਤਾ ਜਾ ਜਿਹਦੇ ਵਿੱਚ ਘੱਟ ਤੋਂ ਘੱਟ 6 ਮਹੀਨੇ ਜਾਂ ਸਾਲ ਵਾਸਤੇ ਪੱਕੇ ਤੌਰ ਸਾਸੁਖਵਾਲ ਸਿੰਘ ਖੈਰਾ ਬਾਹਰ ਨਾ ਆ ਸਕੇ ਕਈ ਕਾਨੂੰਨ ਨਵੇਂ ਬਣੇ ਨੇ ਸਾਨੂੰ ਜੋ ਰਿਪੋਰਟਸ ਆ ਰਹੀਆਂ ਨੇ ਕਿਉਂਕਿ ਰਿਪੋਰਟ ਸਾਡੀਆਂ ਵੀ ਜਿਹੜੀਆਂ ਨੇ ਪੁਲਿਸ ਦੀ ਸਾਡੇ ਵੀ ਅਸੀਂ ਬਹੁਤ ਧੇਰ ਸਰਕਾਰਾਂ ਚ ਰਹੇ ਆ ਸਾਡੇ ਆਪਣੇ ਲਿੰਕ ਨੇ ਸੀਨੀਅਰ ਪੁਲਿਸ ਆਫੀਸਰਜ਼ ਨੇ ਬਾਕਾਇਦਾ ਤੌਰ ਸਾਨੂੰ ਤਲਾਸ਼ ਦਿੱਤੀ ਹੈ ਕਿ ਬੜਾ ਸਟ੍ਰਿੰਜੈਂਟ ਲਾਅ ਹੈ ਇੱਕ ਇਹ ਗੈਂਗਸਟਰਸ ਦੇ ਨਾਲ ਤੁਹਾਡਾ ਨਾਂ ਕਿਸੇ ਢੰਗ ਨਾਲ ਜੋੜ ਦਿੱਤਾ ਜਾਏ ਤੇ ਇਹੋ ਜੇ ਕਾਨੂੰਨ ਨਵੇਂ ਬਣੇ ਜਿੱਥੇ 6 ਮਹੀਨੇ ਤੁਹਾਨੂੰ ਬਾਕਾਇਦਾ ਤੌਰ ਕੋਈ ਜ਼ਮਾਨਤ ਦਾ ਮੌਕਾ ਵੀ ਨਹੀਂ ਮਿਲ ਸਕਦਾ ਸੋ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਵਾਂਗਾ ਭਗਵੰਤ ਮਾਨ ਜੀ ਇਸ ਗੱਲ ਨੂੰ ਮੁੜੋ ਇੱਕ ਪਾਸੇ ਤੁਹਾਡੀ ਪਾਰਟੀ ਇੰਡੀਆ ਬਲੌਕ ਦਾ ਹਿੱਸਾ ਬਣੀ ਤੁਸੀਂ ਆਪਣੇ ਹੀ ਕਲੀਗਜ਼ ਨੂੰ ਆਪਣੀ ਪਾਰਟੀ ਦੇ ਕਿਉਂਕਿ ਤੁਹਾਡੇ ਜਿਹੜੇ ਕਮੀਆਂ ਪੇਸ਼ੀਆਂ ਨੇ ਆਪੋਜੀਸ਼ਨ ਦੇ ਵਿੱਚ ਆਪੋਜੀਸ਼ਨ ਦਾ ਕੰਮ ਹੈ ਸਰਕਾਰ ਦੀਆਂ ناکਾਮੀਆਂ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਣੀਆ ਜੇ ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਆਵਾਜ਼ ਸਾਸੁਖਪਾਲ ਸਿੰਘ ਖਹਿਰਾ ਆ ਜਾਂ ਇੰਡੀਆ ਨੈਸ਼ਨਲ ਕਾਂਗਰਸੀ ਲੀਡਰਸ਼ਿਪ ਦੀ ਬੰਦ ਤੁਸੀਂ ਕਰ ਸਕੋਗੇ ਬਿਲਕੁਲ ਤੁਹਾਨੂੰ ਮਗਾਲਤ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੇ ਵਿੱਚ ਹੀ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹਦੇ ਤੇ ਫਤਵਾ ਦੇ ਦੇਣਾ ਸਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ ਬਟ ਮੈਂ ਇਨਸਪਾਈਟ ਆਫ ਥੈਟ ਬੀਇੰਗ ਦ ਲੀਡਰ ਆਫ ਦ ਆਪੋਜੀਸ਼ਨ ਮੈਂ ਚੀਵਸਟਰ ਨੂੰ ਕਹਾਂਗਾ ਇਸ ਕੰਮ ਤੋਂ ਗੁਰੇਜ਼ ਕਰ ਇਹ ਗੱਲ ਬਹੁਤ ਮਾੜੀ ਏ ਬੜੇ ਅਨ ਹੈਲਦੀ ਟ੍ਰੈਡੀਸ਼ਨਸ ਤੁਸੀਂ ਸੈੱਟ ਕਰ ਰਹੇ ਹੋ ਆਂਦੇ ਟਾਈਮ ਵਾਸ ਇਹ ਹੈਲਦੀ ਡੈਮੋਕਰੈਟਿਕ ਟ੍ਰੈਡੀਸ਼ਨਸ ਵਾਸੇ ਬਹੁਤ ਖਤਰ ਤੁਸੀਂ ਕਿਹਾ ਸੀ ਇਹ ਬਦਲਾਅ ਲੈ ਕੇ ਆਵਣਾ ਕਿ ਕੀ ਇਹ ਬਦਲਾਅ ਹੈ ਇੱਥੇ ਸ਼ਰਿਆਮ ਬਦਲੇ ਦੀ ਭਾਵ ਤੇ ਮੈਂ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਅਪੀਲ ਕਰਾਂਗਾ ਕਿ ਬਕਾਇਦਾ ਤੌਰ ਇਸ ਕੇਸ ਦੇ ਵਿੱਚ ਇੰਟਰਵਿਨ ਕਰੋ ਤੇ ਤੁਸੀਂ ਪੰਜਾਬ ਦੇ ਇੱਕ ਨਾਮੀ ਲੀਡਰ ਜਿਨ੍ਹਾਂ ਦੀਆਂ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਜਿਨ੍ਹਾਂ ਨਾਲ ਜੁੜੀਆਂ ਨੇ ਉਹਨਾਂ ਦੇ ਖਿਲਾਫ ਜਿਹੜੇ ਇੱਕ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਝੂਠੇ ਕੇਸ ਪੁਲਿਸ ਇਸ ਹੱਦ ਤੱਕ ਜਾ ਸਕਦੀ ਹੈ ਫਿਰ ਤਾਂ ਤੁਸੀਂ ਕਿਸੇ ਆ ਆਰਡੀਨਰੀ ਆਦਮੀ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਹੈ ਤੇ ਤੋ ਇਹਨੂੰ ਅਸੀਂ ਕੰਡਮ ਕਰਾਂਗੇ ਅੱਜ ਕਾਂਗਰਸ ਸਮੁੱਚੀ ਪਾਰਟੀ ਕਿਉਂਕਿ ਮੈਂ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਦੇ ਆਫੀਸਰ ਤੋਂ ਬੋਲ ਰਿਹਾ ਹਾਂ ਸਸੂਖਪਾਲ ਸਿੰਘ ਜੀ ਦੇ ਨਾਲ ਹੈ ਜੱਜ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਮੈਂ ਗੱਲ ਕਵਾਂਗਾ ਭਗਵੰਤ ਮਾਨ ਇਸ ਗੱਲ ਤੇ ਗੁਰੇਜ਼ ਕਰੋ ਇਸ ਚੱਕਰ ਚ ਨਾ ਪਾਓ ਇਹ ਕੰਮ ਪੰਜਾਬ ਦੀਆਂ ਟ੍ਰੈਡੀਸ਼ਨਸ ਦੇ ਖਿਲਾਫ ਹੈ ਪੰਜਾਬ ਨੇ ਕਦੀ ਵੀ ਇਸ ਕਿਸਮ ਦੀ ਜ਼ਿਆਤੀ ਸਹਿ ਨਹੀਂ ਕੀਤੀ ਫਾਰੀ ਇਹਦਾ ਜਿਹੜਾ ਰਾਜਨੀਤਿਕ ਨੁਕਸਾਨ ਹੈ ਤੁਹਾਡੀ ਜਮਾਤ ਨੂੰ ਤੇ ਤੁਹਾਨੂੰ ਉਠਾਣਾ ਪਵੇਗਾ ਮੈਂ ਇੰਨੀ ਹੀ ਗੱਲ